ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਦੇ ਉੱਤੇ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ Clerk ਦੀਆਂ ਪੋਸਟਾਂ। ਇਹ ਪੋਸਟਾਂ ਜੋ ਨੇ ਦੋਸਤੋ, Bathinda Session Court ਦੇ ਵਿੱਚ ਕੱਢੀਆਂ ਗਈਆਂ ਨੇ। ਇਹਨਾਂ ਦੀ ਟੋਟਲ ਗਿਣਤੀ ਤੁਸੀਂ ਦੇਖ ਸਕਦੇ ਹੋ ਸੋਲਾਂ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਲਾਸਟ ਡੇਟ ਜੋ ਹੈ ਦੋਸਤੋ, ਉਹ ਵੀਹ ਚਾਰ ਦੋ ਹਜ਼ਾਰ ਚੌਵੀ ਹੈ। ਇਹਨਾਂ ਪੋਸਟਾਂ ਦੇ ਲਈ ਜੇਕਰ ਆਪਾਂ ਕੈਟਾਗਰੀ ਵਾਈਜ਼ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਜਨਰਲ ਦੀਆਂ ਪੰਜ, ਐਸ ਸੀ ਮਜਬੀ ਦੀਆਂ ਤਿੰਨ, ਐਸ ਸੀ ਅਦਰ ਦੀਆਂ ਦੋ, ਬੀ ਸੀ ਦੀਆਂ ਤਿੰਨ ਅਤੇ ਐਕਸ ਸਰਵਿਸਮੈਨ ਦੀ ਇੱਕ ਇੱਕ ਪੋਸਟ ਜੋ ਹੈ ਇਸ ਵਿੱਚ ਉਹ ਕੱਢੀ ਗਈ ਹੈ। ਬੇਸਿਕ ਆਪਾਂ ਇਸ ਦੇ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਕੁਆਲੀਫਿਕੇਸ਼ਨ ਜੋ ਹੈ ਉਹ ਗ੍ਰੈਜੂਏਟ ਪਾਸ ਕੋਈ ਵੀ ਵਿਅਕਤੀ ਜੋ ਹੈ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ। ਏਜ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਦਾ ਕੋਈ ਵੀ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ। ਅਤੇ ਇਹਨਾਂ ਪੋਸਟਾਂ ਦੀ ਸੈਲਰੀ ਦੀ ਗੱਲ ਕਰੀਏ ਤਾਂ ਉਹ ਡੀ ਸੀ ਰੇਟ ਹੋਵੇਗੀ, ਜੋ ਕਿ ਬਠਿੰਡਾ ਵੱਲੋਂ ਨਿਰਧਾਰਿਤ ਕੀਤੀ ਜਾਵੇਗੀ। ਦੋਸਤੋ, ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਇਹ ਪਰਫਾਰਮਾ ਜੋ ਹੈ ਦੇਖ ਰਹੇ ਹੋ, ਇਹ ਭਰ ਕੇ ਭੇਜਣਾ ਹੈ। ਕਿੱਥੇ ਭੇਜਣਾ ਹੈ, ਉਹ ਵੀ ਅਸੀਂ ਤੁਹਾਨੂੰ ਦੱਸ ਦਾਂਗੇ। ਉਹ ਤੁਸੀਂ Session Court Bathinda ਦੀ ਜੋ ਐਡਰੈਸ ਹੈ ਇਹ ਵਾਲਾ, Office of the District and Session Judge Bathinda ਵਿਖੇ ਇਸ ਫਾਰਮ ਨੂੰ ਉੱਥੇ ਐਡਰੈਸ 'ਤੇ ਭੇਜਣਾ ਹੈ। ਇਸ ਫਾਰਮ ਦੀ ਜੋ ਪੀਡੀਐਫ ਹੈ ਜੋ ਦੋਸਤੋ, ਉਹ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜੋ ਹੈ ਦੋਸਤੋ ਮਿਲ ਜਾਵੇਗੀ। ਦੋਸਤੋ, ਜੇਕਰ ਆਪਾਂ ਇਹਨਾਂ ਪੋਸਟਾਂ ਦੇ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਸ ਦੇ ਲਈ ਦੋ ਤੁਹਾਡਾ ਦੋ ਘੰਟਿਆਂ ਦਾ ਇੱਕ ਟੈਸਟ ਹੋਵੇਗਾ, ਜਿਹਦੇ ਵਿੱਚ ਤੁਹਾਨੂੰ ਜਨਰਲ ਨੌਲੇਜ ਅਤੇ ਇੰਗਲਿਸ਼ ਕੰਪੋਜੀਸ਼ਨ ਦੇ ਸਵਾਲ ਜੋ ਨੇ ਦੋਸਤੋ ਪੁੱਛੇ ਜਾਣਗੇ। ਟੋਟਲ ਸੌ ਨੰਬਰ ਦਾ ਤੁਹਾਡਾ ਟੈਸਟ ਹੋਵੇਗਾ, ਜਿਹਦੇ ਵਿੱਚ ਨੈਗੇਟਿਵ ਮਾਰਕਿੰਗ ਜੋ ਹੈ ਦੋਸਤੋ ਉਹ ਦਿੱਤੀ ਗਈ ਹੈ। ਅਤੇ ਇਸ ਤੋਂ ਬਾਅਦ ਤੁਹਾਡਾ ਇੱਕ ਇੰਗਲਿਸ਼ ਟਾਈਪਿੰਗ ਦਾ ਟੈਸਟ ਵੀ ਹੋਵੇਗਾ, ਜੋ ਕਿ ਤੀਹ ਵਰਡ ਪਰ ਮਿੰਟ ਤੁਹਾਡੀ ਹੋਵੇਗੀ ਸਪੀਡ। ਪੰਜਾਬੀ ਟਾਈਪਿੰਗ ਇਸ ਦੇ ਵਿੱਚ ਨਹੀਂ ਮੰਗੀ, ਇਕੱਲੀ ਇੰਗਲਿਸ਼ ਟਾਈਪਿੰਗ ਹੀ ਇਸ ਵਿੱਚ ਮੰਗੀ ਗਈ ਹੈ। ਦੋਸਤੋ, ਬਾਕੀ ਦੀ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਸਾਡੇ contact ਨੰਬਰ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ contact ਨੰਬਰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਹੈ। ਬਾਕੀ ਤੁਹਾਡਾ ਧੰਨਵਾਦ ਦੋਸਤੋ।